ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈਆ ਕਾਲ ਕੇ ਤਬੇ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾ ਕੀ। ਜੋ ਪ੍ਰਭ ਕੋ ਮਿਲ ਬੂਝੈ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਆਕੀ ਰਹਿ ਵਾਰ ਹੋਏ ਸਭ ਮਿਲੈਂਗੇ, ਬਚੇ ਸਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ। ਜੋ ਸਰਦਾ ਕਰ ਸੇਵਦੇ, ਗੁਰੂ ਪਾਰ ਉਤਾਰਨ। ਜੋ ਸਰਦਾ ਕਰ ਸੇਵਦੇ, ਗੁਰੂ ਪਾਰ ਉਤਾਰਨ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਅੱਜ ਇਸ ਖਾਸ ਮੌਕੇ ਦੇ ਉੱਪਰ ਅਸੀਂ ਪਹੁੰਚੇ ਹਾਂ ਓਨਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਵਿਖੇ। ਇੱਥੇ ਜਿਸ ਵੇਲੇ ਅਸੀਂ ਪਹੁੰਚੇ ਹਾਂ ਤਾਂ ਹਜੇ ਦਸ ਵਜੇ ਦਾ ਸਮਾਂ ਆ ਤੇ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਹਜੇ ਪਏ ਨੇ ਤੇ ਉਸ ਤੋਂ ਪਹਿਲਾਂ ਹੀ ਸੰਗਤਾਂ ਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਦੇਖਣ ਨੂੰ ਮਿਲ ਰਿਹਾ ਆ। ਤੇ ਪਰ ਜੇਕਰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਬਹੁਤ ਚੰਗੇ ਪ੍ਰਬੰਧ ਕੀਤੇ ਹੋਏ ਨੇ। ਤੁਸੀਂ ਪਿਛਲੀ ਸਾਈਡ ਤੇ ਵੀ ਦੇਖ ਸਕਦੇ ਹੋ ਕਿ ਬਾਹਰ ਹੀ ਪਾਰਕਿੰਗ ਏਰੀਏ ਦੇ ਵਿੱਚ ਹੀ ਸਕਰੀਨਸ ਲਗਾ ਦਿੱਤੀਆਂ ਗਈਆਂ ਨੇ, ਕਿਉਂਕਿ ਗੁਰੂ ਘਰ ਦੇ ਵਿੱਚ ਅੱਜ ਪੂਰਾ ਦਿਨ ਇਕੱਠ ਬਹੁਤ ਜ਼ਿਆਦਾ ਰਹਿਣ ਵਾਲਾ ਆ, ਤਾਂ ਕਿ ਜੋ ਸੰਗਤਾਂ ਗੁਰੂ ਘਰ ਦੇ ਵਿੱਚ ਅੰਦਰ ਮੱਥਾ ਟੇਕਦੀਆਂ ਹਨ ਤੇ ਜੇਕਰ ਉਹ ਬਾਹਰੋਂ ਵੀ ਰਸ਼ ਦੇਖਣਾ ਚਾਹੁੰਦੇ ਆ ਤਾਂ ਸਕਰੀਨ ਦੇ ਉੱਪਰ ਵੀ ਦੇਖ ਸਕਦੇ ਹਨ। ਗੁਰਦੁਆਰਾ ਸਾਹਿਬ ਦੇ ਅੰਦਰ ਬਹੁਤ ਸੋਹਣੀ ਸਜਾਵਟ ਕੀਤੀ ਗਈ ਹੈ ਤੇ ਪਾਰਕਿੰਗ ਨੂੰ ਲੈ ਕੇ ਵੀ ਪੂਰਾ ਪ੍ਰਬੰਧ ਕੀਤਾ ਗਿਆ ਆ। ਜਿਵੇਂ ਕਿ ਤੁਹਾਨੂੰ ਅਸੀਂ ਕੁਝ ਦਿਨ ਪਹਿਲਾਂ ਵੀ ਦਿਖਾਇਆ ਸੀ ਕਿ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਜੋ ਤੁਸੀਂ ਇੱਥੇ ਨਿਸ਼ਾਨ ਸਾਹਿਬ ਦੇਖ ਰਹੇ ਹੋ, ਉਹਦੇ ਚੋਲਾ ਸਾਹਿਬ ਦੀ ਵੀ ਸੇਵਾ ਕੀਤੀ ਗਈ ਸੀਗੀ। ਤੇ ਗੁਰਦੁਆਰਾ ਸਾਹਿਬ ਦੀ ਜੋ ਪ੍ਰਬੰਧਕ ਕਮੇਟੀ ਹੈ, ਉਹਨਾਂ ਦੀ ਹਰ ਇੱਕ ਲੋਕ ਜੋ ਵੀ ਇੱਥੇ ਆਉਂਦਾ, ਉਹਨਾਂ ਦੇ ਵੱਲੋਂ ਖੂਬ ਤਾਰੀਫ ਕੀਤੀ ਜਾਂਦੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਬਹੁਤ ਚੰਗੇ ਕੰਮ ਕੀਤੇ ਜਾਂਦੇ ਨੇ। ਤੇ ਇਹੋ ਜਿਹੇ ਮੌਕੇ ਸਾਲ ਦੇ ਵਿੱਚ ਬਹੁਤ ਘੱਟ ਆਉਂਦੇ ਨੇ, ਜਿਵੇਂ ਕਿ ਅੱਜ ਗੁਰਪੁਰਬ ਹੈ ਤਾਂ ਗੁਰਪੁਰਬ ਨੂੰ ਲੈ ਕੇ ਸੰਗਤਾਂ ਦੇ ਦਿਲ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ ਤੇ ਗੁਰੂ ਜੀ ਦਾ ਆਸ਼ੀਰਵਾਦ ਵੀ ਲੈ ਰਹੀਆਂ ਨੇ। ਤੇ ਹੁਣ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਤੇ ਇਸ ਖਾਸ ਮੌਕੇ ਦੇ ਉੱਤੇ ਉਹਨਾਂ ਦਾ ਕੀ ਕਹਿਣਾ ਆ। ਤਾਂ ਅੰਕਲ ਜੀ, ਤੁਸੀਂ ਅੱਜ ਗੁਰਪੁਰਬ ਦੇ ਮੌਕੇ ਤੇ ਡਿਕਸੀ ਗੁਰੂ ਘਰ ਵਿਖੇ ਪਹੁੰਚੇ ਹੋ, ਕਿਵੇਂ ਦਾ ਮਹਿਸੂਸ ਹੋ ਰਿਹਾ?
ਇਹ ਤੇ ਬਹੁਤ ਵਧੀਆ, ਵੀ ਬਾਹਰਲੇ ਦੇਸ਼ਾਂ 'ਚ ਵੀ ਗੁਰੂ ਘਰ ਬਣੇ ਆ, ਸੰਗਤਾਂ ਬਹੁਤ ਆ ਰਹੀਆਂ, ਬਾਬੇ ਨਾਨਕ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਵਾ ਅਤੇ ਸੰਗਤਾਂ ਵੀ ਬਹੁਤ ਜ਼ਿਆਦਾ ਦਰਸ਼ਨ ਕਰਨ ਲਈ ਇੱਥੇ ਪਹੁੰਚੀਆਂ ਹੋਈਆਂ ਅਤੇ ਸਭ ਪ੍ਰਬੰਧ ਆ ਗੁਰਦੁਆਰੇ ਵੱਲੋਂ ਬਹੁਤ ਵਧੀਆ ਵਾ, ਬਹੁਤ ਚੰਗਾ ਲੱਗਦਾ ਵਾ।
ਤੇ ਜੇ ਸਵੇਰੇ ਸਵੇਰੇ ਹਜੇ ਦਸ ਵਜੇ ਦਾ ਸਮਾਂ ਆ ਤੇ ਗੁਰਦੁਆਰੇ ਦੇ ਵਿੱਚ ਇੰਨਾ ਜ਼ਿਆਦਾ ਇਕੱਠ ਹੋ ਗਿਆ, ਤੁਹਾਨੂੰ ਉਮੀਦ ਸੀ ਕਿ ਸਵੇਰੇ ਸਵੇਰੇ ਵੀ ਇੰਨਾ ਰਸ਼ ਹੋਊਗਾ?
ਅੱਜ ਭੋਗ ਪੈਣੇ ਆ, ਭੋਗ ਪੈਣ 'ਤੇ ਸਾਰੀਆਂ ਸੰਗਤਾਂ ਜਿਹੜੀਆਂ ਉਹ ਵੱਧ ਤੋਂ ਵੱਧ ਗੁਰਦੁਆਰੇ ਵੀ ਆਉਂਦੀਆਂ ਵਾ ਦਰਸ਼ਨ ਕਰਨ। ਭੋਗ ਦੇ ਟਾਈਮ ਸਾਰੀ ਸੰਗਤ ਦੇ ਮਨ 'ਚ ਉਤਸ਼ਾਹ ਹੁੰਦਾ ਵੀ ਅਸੀਂ ਜ਼ਰੂਰ ਦਰਸ਼ਨ ਕਰਨੇ, ਗੁਰੂ ਸਾਹਿਬ ਦੇ ਗੁਰਦੁਆਰੇ ਜਾਣਾ ਵਾ। ਇਸ ਕਰਕੇ ਸੰਗਤਾਂ ਵੀ ਆ ਰਹੀਆਂ ਜ਼ਿਆਦਾ।
ਤੁਸੀਂ ਤੁਸੀਂ ਅੱਜ ਇੱਥੇ ਗੁਰਪੁਰਬ ਦੇ ਮੌਕੇ ਤੇ ਗੁਰੂ ਘਰ ਦੇ ਵਿੱਚ ਸੇਵਾ ਵੀ ਕਰ ਰਹੇ ਹੋ ਤੇ ਇੰਨੀਆਂ ਸੰਗਤਾਂ ਇੱਥੇ ਆਈਆਂ ਹੋਈਆਂ ਨੇ, ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਤੁਸੀਂ ਦੇਖਿਓ ਇਕੱਠ ਹੈਗਾ ਤੇ ਬਿਲਕੁਲ ਪੰਜਾਬ ਦਾ ਮਾਹੌਲ ਲੱਗ ਰਿਹਾ ਤੇ ਸਾਰੇ ਜਿੰਨੇ ਵੀ ਸੰਗਤ ਆਈ ਆ ਬਹੁਤ ਪਿਆਰ ਨਾਲ ਮੱਥਾ ਟੇਕ ਰਹੀ ਆ ਤੇ ਸੇਵਾ ਲੰਗਰ ਪਾਣੀ ਛਕ ਰਹੇ ਨੇ, ਬਹੁਤ ਵਧੀਆ ਜੀ।
ਤੁਸੀਂ ਅੱਜ ਇੱਥੇ ਸਵੇਰ ਤੋਂ ਆਏ ਹੋਏ ਹੋ ਗੁਰੂ ਘਰ ਵਿੱਚ?
ਹਾਂਜੀ, ਸਵੇਰ ਤੋਂ ਆਏ ਮੈਂ ਸਵੇਰੇ ਅਮ ਰਾਤ ਵੀ ਇੱਥੇ ਸੀਗੇ, ਸਾਰੀ ਰਾਤ ਸੇਵਾ ਚੱਲਦੀ ਰਹੀ ਤੇ ਹੁਣ ਵੀ ਇੱਥੇ ਹੀ ਆ ਜੀ।
ਤੇ ਅੱਜ ਪੂਰਾ ਦਿਨ ਸੇਵਾ ਕਰੋਗੇ ਤੁਸੀਂ ਇੱਥੇ?
ਹਾਂਜੀ, ਸਾਰਾ ਦਿਨ ਸੇਵਾ ਕਰਨ, ਰਾਤ ਦੇ ਅੱਠ ਦਸ ਗਿਆਰਾਂ ਵੱਜ ਜਾਣੇ ਆ ਜੀ।
ਤੇ ਕਿਸ ਚੀਜ਼ ਦੀ ਸੇਵਾ ਨਿਭਾਈ ਜਾ ਰਹੀ ਹੈ ਤੁਹਾਡੇ ਵੱਲੋਂ?
ਮੈਂ ਲੰਗਰ ਹਾਲ 'ਚ ਸੇਵਾ ਕਰਦਾ ਹੁੰਦਾ ਜੀ ਮੋਸਟਲੀ।
ਤੇ ਹੋਰ ਵੀ ਨੌਜਵਾਨ ਦੇ ਜਿਹੜੀ ਨੌਜਵਾਨ ਪੀੜ੍ਹੀ ਵਿੱਚੋਂ ਹੋਰ ਵੀ ਹੈਗੇ ਨੇ ਨੌਜਵਾਨ ਅੰਦਰ?
ਹਾਂਜੀ ਹਾਂਜੀ, ਬਹੁਤ ਸਾਰੇ ਸੇਵਾਦਾਰ ਬੀਬੀਆਂ ਭੈਣਾਂ ਸਾਰੇ ਸੇਵਾਦਾਰ ਇਕੱਠੇ ਨੇ ਤੇ ਲੰਗਰ ਹਾਲ 'ਚ ਉੱਪਰ ਸਭ ਦੀ ਅੱਡ ਅੱਡ ਸੇਵਾ ਲੱਗੀ ਵੀ ਆ ਜੀ, ਉਹ ਕਰਦੇ ਨੇ।
ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਜੀਵਨ ਬਾਰੇ ਜੋ ਕੁਝ ਕਿਹਾ ਜਾਵੇ ਉਹ ਥੋੜ੍ਹਾ, ਕਿਉਂਕਿ ਸੰਸਾਰ ਦਾ ਪਹਿਲਾ ਇਹ ਸਤਿਗੁਰੂ ਹੈ ਜਿਹਨੂੰ ਸਾਰੇ ਧਰਮਾਂ ਦੇ ਲੋਕ ਮੰਨਦੇ ਤੇ ਜਿਹਦਾ ਸਿਧਾਂਤ ਕੀ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜਾ ਤੁਸੀਂ ਕੁਐਸਚਨ ਕੀਤਾ ਵੀ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਇਹ ਸ਼ਬਦ ਕਹਿਣ ਤੋਂ ਬਾਹਰ ਹੈ ਕਿ ਮੈਨੂੰ ਅੱਜ ਕਿੰਨੀ ਖੁਸ਼ੀ ਹੈ, ਮੈਨੂੰ ਕਿੰਨਾ ਚਾਅ ਹੈ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦਾ। ਮੈਂ ਉਹਨੂੰ ਸ਼ਬਦਾਂ ਰਾਹੀਂ ਨਹੀਂ ਬਿਆਨ ਕਰ ਸਕਦਾ, ਪਰ ਇਹ ਜ਼ਰੂਰ ਬੇਨਤੀ ਕਰੂੰਗਾ ਤੁਹਾਡੇ ਟੀਵੀ ਮਾਧਿਅਮ ਦੇ ਰਾਹੀਂ ਵੀ ਸਾਨੂੰ ਗੁਰੂ ਨਾਨਕ ਦੇ ਸਿਧਾਂਤ ਅਨੁਸਾਰ ਚੱਲਣਾ ਚਾਹੀਦਾ। ਸੰਸਾਰ ਵਿੱਚ ਮੁਹੱਬਤ, ਸਦਭਾਵਨਾ, ਸਾਂਝੀਵਾਲਤਾ ਤੇ ਏਕੇ ਦਾ ਸੁਨੇਹਾ ਜਿਹੜਾ ਨਾ ਜਿਵੇਂ ਗੁਰੂ ਸਾਹਿਬ ਨੇ ਪਹੁੰਚਾਇਆ, ਉਹ ਸਾਡੇ ਘਰ ਘਰ ਅੰਦਰ ਜਾਣਾ ਚਾਹੀਦਾ। ਤੇ ਸਿੱਖੀ ਦੇ ਤਿੰਨ ਮੁੱਢਲੇ ਅਸੂਲ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਇਹਦੇ ਸਾਨੂੰ ਧਾਰਨੀ ਬਣਨਾ ਚਾਹੀਦਾ। ਖਾਲ ਅੰਟਾਰੀਓ ਖਾਲਸਾ ਦਰਬਾਰ ਵੱਲੋਂ ਤੁਸੀਂ ਵੇਖ ਰਹੇ ਹੋ ਕਿੰਨੀ ਵੱਡੀ ਗਿਣਤੀ ਵਿੱਚ ਸਿੱਖ ਸੰਗਤ ਆਈ ਆ ਔਰ ਹਰ ਸਿੱਖ ਦੇ ਦਿਲ ਅੰਦਰ ਕਸ਼ਿਸ਼ ਹੈ ਕਿ ਮੈਂ ਅੱਜ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਾਂ। ਔਰ ਸਿੱਖ ਧਰਮ ਦੇ ਨਾਲ ਨਾਲ ਦੂਜੇ ਧਰਮਾਂ ਦੇ ਲੋਕ, ਹਿੰਦੂ, ਮੁਸਲਮ, ਸਿੱਖ, ਈਸਾਈ, ਜਾਣੀ ਸਾਰੇ ਵਰਗਾਂ ਦੇ ਲੋਕ ਗੁਰੂ ਨਾਨਕ ਸਾਹਿਬ ਜੀ ਨੂੰ ਆਪਣਾ ਮੁਰਸ਼ਿਦ ਮੰਨਦੇ ਨੇ, ਆਪਣਾ ਰਹਿਬਰ ਮੰਨਦੇ ਨੇ। ਇੱਕ ਵਾਰ ਫਿਰ ਮੈਂ ਤੁਹਾਡੇ ਟੀਵੀ ਮਾਧਿਅਮ ਦੇ ਰਾਹੀਂ ਜਿੱਥੇ ਤੁਹਾਡੀ ਟੀਮ ਦਾ ਧੰਨਵਾਦ ਕਰਦਾ, ਉੱਥੇ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਰੇ ਸੰਸਾਰ ਵਿੱਚ ਸਦਭਾਵਨਾ, ਮੁਹੱਬਤ, ਪਿਆਰ ਜਿਹੜਾ ਉਹ ਗੂੰਜਦਾ ਰਹੇ ਤੇ ਜਰਰੇ ਜਰਰੇ ਵਿੱਚੋਂ ਆਵਾਜ਼ ਆਉਂਦੀ ਰਹੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਮੈਂ ਜੋ ਅੱਜ ਮਹਿਸੂਸ ਕਰ ਰਿਹਾ ਹਾਂ, ਆਪਣੇ ਆਪ ਨੂੰ ਸਿੱਖ ਹੋਣ ਤੇ ਫਖਰ ਮਹਿਸੂਸ ਕਰ ਰਿਹਾ ਹਾਂ ਕਿ ਸਤਿਗੁਰਾਂ ਦੀ ਕਿੱਡੀ ਅਪਾਰ ਬਖਸ਼ਿਸ਼ ਆ ਵਰਲਡ ਦੇ ਵਿੱਚ ਜਿੱਥੇ ਵੀ ਦੁਨੀਆ ਦੇ ਵਿੱਚ ਕੋਨੇ-ਕੋਨੇ ਵਿੱਚ ਨਾ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ ਹਨ, ਬੜੇ ਹੀ ਪਿਆਰ ਸਤਿਕਾਰ ਨਾਲ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਅਸੀਂ ਪਹਿਲੀ ਵਾਰ ਇੱਥੇ ਕੈਨੇਡਾ ਦੀ ਧਰਤੀ ਤੇ ਟੋਰਾਂਟੋ ਅੰਟਾਰੀਓ ਖਾਲਸਾ ਦਰਬਾਰ ਵਿਖੇ ਗੁਰਪੁਰਬ ਰਲ ਕੇ ਮਨਾ ਰਹੇ ਹਾਂ ਤੇ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਸਤਿਗੁਰੂ ਇਹ ਕਿਰਪਾ ਕਰਨਗੇ, ਜੋ ਉਹਨਾਂ ਦਾ ਨਾਅਰਾ ਹੈ ਉਹ ਸਮੁੱਚੇ ਵਰਲਡ ਵਿੱਚ ਲਾਗੂ ਹੋਵੇਗਾ। ਹਰੇਕ ਦੇ ਦਿਲ ਵਿੱਚ ਪਿਆਰ ਮੁਹੱਬਤ ਜਾਗੇਗੀ, ਹਰੇਕ ਵੈਰ ਵਿਰੋਧ ਤੋਂ ਉੱਪਰ ਉੱਠ ਕੇ, ਜਾਤ ਧਰਮ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਂ ਤੇ ਜਿਹੜਾ ਉਪਦੇਸ਼ ਸਾਨੂੰ ਸਤਿਗੁਰੂ ਬਖਸ਼ ਕੇ ਗਏ ਹਨ, ਉਸ ਉਪਦੇਸ਼ ਦੇ ਨਾਲ ਸਮੁੱਚਾ ਸੰਸਾਰ ਜਿਹੜਾ ਜੁੜਨ ਦਾ ਯਤਨ ਕਰੇਗਾ, ਤਾਂ ਹੀ ਸਮਾਜ ਦੇ ਵਿੱਚ ਏਕਤਾ ਇਤਫਾਕ ਬਣੀ ਰਹਿ ਸਕਦੀ ਹੈ। ਤਾਂ ਹੀ ਇਹ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜੋ ਉਹਨਾਂ ਸਤਿਗੁਰਾਂ ਨੇ ਬਚਨ ਉਚਾਰੇ ਹਨ, ਉਹਦੇ ਮੁਤਾਬਕ ਜੋ ਅੱਜ ਸੰਸਾਰ ਵਿੱਚ ਘਟਨਾਵਾਂ ਘਟ ਰਹੀਆਂ ਨੇ ਉਹ ਬਹੁਤ ਹੀ ਨਿਰਾਸ਼ਾਜਨਕ ਕਰਨ ਵਾਲੀਆਂ ਨੇ ਤੇ ਉਮੀਦ ਕਰਦੇ ਹਾਂ ਸਤਿਗੁਰੂ ਕਿਰਪਾ ਕਰਨਗੇ, ਜੋ ਭੁੱਲੇ ਭਟਕੇ ਰਾਹੀ ਨੇ, ਜਿਵੇਂ ਉਹਨਾਂ ਕੌਡੇ ਰਾਖਸ਼ ਵਰਗੇ ਸੁਧਾਰੇ, ਉੱਦਾਂ ਹੀ ਆਪਣੇ ਸ਼ਬਦ ਦੇ ਬਾਣ ਰਾਹੀਂ ਭੁੱਲੇ ਭਟਕੇ ਲੋਕਾਂ ਨੂੰ ਸੁਧਾਰ ਕੇ ਆਪਣੇ ਚਰਨਾਂ ਨਾਲ ਜੋੜਨਗੇ ਤੇ ਇਹ ਮਨੁੱਖਤਾ ਦੀ ਕਲਿਆਣ ਕਰਨਗੇ। ਸਰਬੱਤ ਭਲੇ ਦਾ ਨਾਅਰਾ ਸਦਾ ਗੂੰਜਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ ਇੰਨੀ ਸੰਗਤ ਇੱਥੇ ਗੁਰੂ ਘਰ ਦੇ ਵਿੱਚ ਪਹੁੰਚੀ ਹੈ ਬਰੈਂਪਟਨ ਦੇ ਵਿੱਚ, ਕਿਵੇਂ ਦਾ ਮਹਿਸੂਸ ਹੋ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ ਨੂੰ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਤੇ ਇੱਥੇ ਆ ਕੇ ਤਾਂ ਮਤਲਬ ਪੰਜਾਬ ਹੀ ਲੱਗਦਾ, ਇੰਨਾ ਸੋਹਣਾ ਮਾਹੌਲ ਹੈ। ਕਮੇਟੀ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ, ਹਰ ਤਰ੍ਹਾਂ ਦਾ ਅਰੇਂਜਮੈਂਟ ਕੀਤਾ ਸੰਗਤ ਦੀ ਸਹੂਲਤ ਵਾਸਤੇ। ਮਨ ਬਹੁਤ ਖੁਸ਼ ਹੋਇਆ ਤੇ ਆਪਦੇ ਚੈਨਲ ਦੇ ਦੇਖਦੇ ਸਾਰੇ ਵੀਰਾਂ ਭਰਾਵਾਂ ਨੂੰ, ਆਨਲਾਈਨ ਦੇਖਦੇ ਨੂੰ ਸਾਰੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਤੁਸੀਂ ਆਪਣੇ ਪਰਿਵਾਰ ਸਮੇਤ ਅੱਜ ਇੱਥੇ ਪਹੁੰਚੇ ਹੋ?
ਨਹੀਂ ਜੀ, ਅਸੀਂ ਵੇ- ਦੇਖਣਾ ਗੁਰੂ ਗੁਰੂ ਘਰ ਦਰਸ਼ਨ ਕਰਨੇ ਆਉਂਦੇ ਹਾਂ ਜੀ।
ਸਭ ਤੋਂ ਪਹਿਲਾਂ ਪਹਿਲੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ ਸਮੂਹ ਲੋਕਾਈ ਨੂੰ ਲੱਖ ਲੱਖ ਵਧਾਈ ਹੋਵੇ। ਜਿੱਥੇ ਆਪਾਂ ਵਧਾਈਆਂ ਦੇ ਰਹੇ ਹਾਂ, ਜੋ ਸਾਨੂੰ ਸਾਰੇ ਗੁਰੂ ਸਾਹਿਬਾਨਾਂ ਨੇ ਪ੍ਰੇਰਿਆ ਕਿ ਅਸੀਂ ਦੇਖੀਏ ਕਿ ਅਸੀਂ ਉਹਨਾਂ ਦੇ ਲੀਹਾਂ ਤੇ ਚੱਲਦੇ ਹਾਂ ਕਿ ਨਹੀਂ ਚੱਲਦੇ। ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਾਂ ਪਾਤਸ਼ਾਹ ਤੱਕ ਆਪਾਂ ਨੂੰ ਸਿੱਖੀ ਨਾਲ ਜੋੜਨ ਦੀ ਬੇਨਤੀ ਕੀਤੀ ਗਈ। ਅਸੀਂ ਕਿੰਨੇ ਕੁ ਜੁੜੇ ਹਾਂ? ਅਸੀਂ ਰੋਜ਼ ਇਹ ਕਹਿੰਦੇ ਹਾਂ ਕਿ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਅਸੀਂ ਕਿੰਨੇ ਕੁ ਬਣ ਰਹੇ ਹਾਂ? ਸਾਨੂੰ ਅੱਜ ਦੇਖਣਾ ਪਊਗਾ ਕਿ ਅਸੀਂ ਕਿੰਨਾ ਕੁ ਗੁਰੂ ਸਾਹਿਬ ਦੇ ਲੜ ਲੱਗੇ ਹੋਏ ਹਾਂ।
ਜੇ ਅਸੀਂ ਗੁਰੂ ਸਾਹਿਬ ਦੇ ਲੜ ਨਹੀਂ ਲੱਗੇ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਤਿਆਰ ਬਰ ਤਿਆਰ ਹੋਈਏ।
ਤਾਂ ਮਾਤਾ ਜੀ, ਤੁਸੀਂ ਅੱਜ ਗੁਰਪੁਰਬ ਮੌਕੇ ਤੇ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਹੈ, ਅੱਜ ਤਾਂ ਗੁਰਦੁਆਰੇ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ?
ਹਾਂਜੀ, ਅਸੀਂ ਤਿੰਨ ਦਿਨ ਹੋ ਗਏ ਸੇਵਾ ਇੱਥੇ ਹੀ ਚੱਲ ਰਹੀ ਆ। ਹਾਂਜੀ, ਪਾਠ ਸੀਗੇ ਸਾਡੇ ਤੇ ਖੁੱਲੇ ਹੋਏ ਉੱਪਰ, ਤੇ ਸਾਡੀ ਤਿੰਨੋਂ ਦਿਨ ਜਿੰਨੀ ਵੀ ਬਾਬੇ ਕੋਲੋਂ ਸੇਵਾ ਹੋਈ ਕੀਤੀ ਆ। ਹਾਂਜੀ, ਸਾ
ਸੰਗਤਾਂ ਦਾ ਅੱਜ ਇੰਨਾ ਇਕੱਠ ਦੇਖਣ ਨੂੰ ਮਿਲ ਰਿਹਾ ਆ ਤੇ ਉਹ ਕਿਵੇਂ ਦਾ ਮਹਿਸੂਸ ਹੋ ਰਿਹਾ ਇੰਨਾ ਇਕੱਠ?
ਬਹੁਤ ਬਹੁਤ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ ਮੈਂ। ਹਾਂਜੀ, ਸੰਗਤ ਨੂੰ ਇੰਨੀ ਸੰਗਤ ਦੇ ਦਰਸ਼ਨ ਹੋਏ ਆ, ਬਹੁਤ ਖੁਸ਼ੀ ਹੋਈ। ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਸਾਰੀ ਜਗਤ ਨੂੰ ਸਾਡੇ ਵੱਲੋਂ।
ਤੇ ਅੱਜ ਵੀ ਤੁਸੀਂ ਇੱਥੇ ਸੇਵਾ ਕਰੋਗੇ ਗੁਰੂ ਘਰ?
ਜੀ ਹਾਂਜੀ ਹਾਂਜੀ, ਅੱਜ ਸੇਵਾ ਚੱਲੂਗੀ, ਸਾਰਾ ਦਿਨ ਸੇਵਾ ਚੱਲੂਗੀ। ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਬਹੁਤ ਪੁਰਾਣੇ ਆ ਜੀ ਸੇਵਾਦਾਰ। ਬਾਬਾ ਜਿੰਨੀ ਸਾਡੇ ਕੋਲ ਸਰੂਗੀ ਉਨੀ ਕਰਾਂਗੇ। ਹਾਂਜੀ।
ਤੁਹਾਨੂੰ ਲੱਗਦਾ ਹੈ ਕਿ ਜਿਵੇਂ ਜਿਵੇਂ ਸਾਲ ਅੱਗੇ ਵੱਧਦਾ, ਟਾਈਮ ਸਮਾਂ ਅੱਗੇ ਲੰਘ ਰਿਹਾ, ਤਾਂ ਲੋਕਾਂ ਦਾ ਇਕੱਠ ਵੱਧਦਾ ਜਾ ਰਿਹਾ ਹੈ?
ਹਾਂਜੀ, ਬਹੁਤ ਸੰਗਤ 'ਚ ਸਰਦਾ ਸਰਦਾ ਕਰਕੇ ਆ ਰਹੇ ਹਾਂ। ਜੋ ਸਰਦਾ ਪ੍ਰਮਾਤਮਾ ਨੇ ਬਖਸ਼ੀ ਹੋਈ ਹੈ, ਹਰ ਇੱਕ ਦਾ ਦਿਲ ਕਰਦਾ ਮੈਂ ਗੁਰੂ ਘਰ ਜਾਵਾਂ। ਹਾਂਜੀ, ਬੱਚੇ ਸਟੂਡੈਂਟ ਕਿੰਨੇ ਆ, ਸਾਰੇ ਬੱਚੇ ਆਉਂਦੇ ਆ, ਇੰਨਾ ਮਨ ਲੱਗ ਕੇ ਸੇਵਾ ਕਰਦੇ ਆ, ਬਹੁਤ ਮਨ ਖੁਸ਼ ਹੁੰਦਾ ਜੋ ਦੇਖੀਦਾ।
ਤਾਂ ਮਾਤਾ ਜੀ, ਤੁਸੀਂ ਅੱਜ ਗੁਰੂ ਘਰ 'ਚ ਸੇਵਾ ਕਰ ਰਹੇ ਹੋ, ਪ੍ਰਕਾਸ਼ ਪੁਰਬ ਮੌਕੇ ਬੜਾ ਹੀ ਖਾਸ ਦਿਨ ਹੈ ਅੱਜ, ਕਿਵੇਂ ਦਾ ਲੱਗ ਰਿਹਾ ਹੈ?
ਸਾਨੂੰ ਬਹੁਤ ਵਧੀਆ ਲੱਗ ਰਿਹਾ। ਇੱਥੇ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ, ਬਹੁਤ ਜ਼ਿਆਦਾ। ਸਾਰੇ ਹੀ ਸ- ਪ੍ਰੋਗਰਾਮਾਂ ਤੇ ਬਹੁਤ ਜ਼ਿਆਦਾ ਸੰਗਤ ਦਾ ਉਤ- ਉਤਸ਼ਾਹ ਹੁੰਦਾ ਹੈ ਤੇ ਬਹੁਤ ਵਧੀਆ ਇੱਥੇ ਸੇ- ਸੇਵਾ ਹੁੰਦੀ ਹੈ। ਸੇਵਾ ਬਹੁਤ ਵਧੀਆ ਨਿਭਾਉਂਦੇ ਹਾਂ।
ਤੁਸੀਂ ਇੱਥੇ ਸੇਵਾ ਰੋਜ਼ ਕਰਦੇ ਹੋ ਜਾਂ ਸਪੈਸ਼ਲ ਅੱਜ ਆਏ ਹੋ?
ਡੇਢ ਸਾਲ ਤੋਂ ਮੈਂ ਰੋਜ਼ ਆਉਂਦੀ ਹਾਂ। ਹਾਂਜੀ।
ਤੇ ਅੱਜ ਜ਼ਿਆਦਾ ਸੰਗਤਾਂ ਲੱਗ ਰਹੀਆਂ ਨੇ?
ਜੀ ਹਾਂਜੀ, ਅੱਜ ਬਹੁਤ ਜ਼ਿਆਦਾ ਜੀ। ਹਾਂਜੀ, ਦੀਵਾਲੀ ਤੇ ਵੀ ਬਹੁਤ ਜ਼ਿਆਦਾ ਸੀ ਜੀ, ਅੱਜ ਅੱਜ ਉਦੋਂ ਵੀ ਜ਼ਿਆਦਾ ਵੱਧ ਨੇ ਜੀ ਸੰਗਤਾਂ।
ਤੇ ਇੱਥੇ ਅ, ਜਿਵੇਂ ਲੰਗਰ ਦੀ ਸੇਵਾ ਹੋ ਰਹੀ ਹੈ ਤਾਂ ਲੋਕਾਂ ਨੂੰ ਜਗ੍ਹਾ ਨਹੀਂ ਮਿਲਦੀ ਹੋਣੀ ਸੇਵਾ ਕਰਨ ਦੀ, ਕਿਉਂਕਿ ਸਾਰੇ ਸੇਵਾ ਕਰ
ਹਾਂਜੀ ਹਾਂਜੀ, ਇੱਥੇ ਜਗ੍ਹਾ ਨਹੀਂ ਜੀ ਮਿਲਦੀ, ਅੱਜ ਤਾਂ ਜਗ੍ਹਾ ਨਹੀਂ ਮਿਲ ਰਹੀ, ਬਹੁਤ ਸੰਗਤ ਸੇਵਾ ਕਰਦੀ ਹੈ ਜੀ। ਹਾਂਜੀ, ਬਾਈ ਖਾਲਸਾ ਬਾਈ ਫਤਿਹ ਜੀ।
ਤਾਂ ਬਾਬਾ ਜੀ, ਗੁਰੂ ਘਰ ਦੇ ਵਿੱਚ ਅੱਜ ਇੰਨਾ ਚੰਗਾ ਦਿਨ ਚੜਿਆ ਹੈ, ਇੰਨੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ, ਕਿਵੇਂ ਦਾ ਮਹਿਸੂਸ ਹੋ ਰਿਹਾ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਪ੍ਰਸ਼ੰਸਾ ਕਰਦੇ ਹਾਂ ਹਮਦਰਦ ਟੀਵੀ ਦੀ, ਜੋ ਉਪਰਾਲਾ ਕੀਤਾ ਇਹਨਾਂ ਨੇ, ਤੇ ਗੁਰੂ ਨਾਨਕ ਸਾਹਿਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਇੱਥੇ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਲੰਗਰ ਦਾ, ਸੰਗਤਾਂ ਦੀ ਸੇਵਾ ਬਹੁਤ ਹੀ ਵਧੀਆ ਹੋ ਰਹੀ ਹੈ ਅਤੇ ਸੰਗਤਾਂ ਦਾ ਬਹੁਤ ਉਤਸ਼ਾਹ ਹੈ। ਗੁਰੂ ਸਾਹਿਬ ਦੀਆਂ ਦਿੱਤੀਆਂ ਉਪਦੇਸ਼ਾਂ ਨੂੰ ਲੈ ਕੇ ਸੰਗਤ ਬਹੁਤ ਇਕੱਤਰ ਹੋਈ ਹੈ ਤੇ ਸ਼ੁਕਰ ਕਰਦੀਆਂ ਹੈ ਉਸ ਦਾਤੇ ਦੀਆਂ, ਪਾਤਸ਼ਾਹ ਦੀਆਂ, ਜਿਹਨੇ ਸੰਗਤਾਂ ਨੂੰ ਉਪਦੇਸ਼ ਦੇ ਕੇ ਆਪ ਦੇ ਲੜ ਲਾਇਆ।
ਤਾਂ ਅੱਜ ਗੁਰੂ ਘਰ ਦੇ ਵਿੱਚ ਤੇ ਲੰਗਰ ਹਾਲ ਦੇ ਵਿੱਚ ਇੰਨੀ ਸੇਵਾ ਹੋ ਰਹੀ ਹੈ, ਬਾਹਰ ਨਤਮਸਤਕ ਹੋਣ ਦੇ ਲਈ ਸੰਗਤਾਂ ਇੰਨੀਆਂ ਪਹੁੰਚੀਆਂ ਨੇ, ਕੀ ਕਹਿਣਾ ਚਾਹੋਗੇ ਇਸ ਮੌਕੇ?
ਬਿਲਕੁਲ ਜੀ, ਸੰਗਤਾਂ ਦੇ ਵਿੱਚ ਅਥਾਹ ਜਿਹੜਾ ਸ਼ਰਧਾ ਹੈਗੀ ਆ, ਭਾਵਨਾ ਹੈਗੀ ਆ। ਅੱਜ ਸਾਡੇ ਰਹਿਬਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਜੋ ਕਿ ਸਿੱਖ ਧਰਮ ਦੇ ਬਾਨੀ ਹੋਏ, ਉਹਨਾਂ ਦਾ ਜਨਮ ਦਿਨ ਹੈਗਾ ਆ। ਸਾਰੇ ਜੀ ਜਿੰਨੇ ਵੀ ਸਾਡੇ ਲੰਗਰ ਦੇ ਲਾਂਗਰੀ ਹੈਗੇ ਆ, ਇਹ ਤਕਰੀਬਨ ਕੱਲ ਜੇ ਗੱਲ ਕਰੀਏ, ਕੱਲ ਤਕਰੀਬਨ ਸਵੇਰ ਤੋਂ ਜਿਹੜੀਆਂ ਤਿਆਰੀਆਂ ਨਿਰੰਤਰ ਚੱਲ ਰਹੀਆਂ, ਟੀਮਾਂ ਬਾਹਰ ਲੱਗੀਆਂ ਹੋਈਆਂ, ਜਿਹੜੇ ਪਕੌੜੇ ਕੱਢਣ ਲੱਗੇ ਹੋਏ ਆ, ਕੱਚੇ ਕਰਕੇ ਰੱਖੇ ਹੋਏ ਆ ਸਾਰੇ। ਕੱਲ ਜਿਹੜੇ ਆ ਪ੍ਰਸ਼ਾਦ ਦੇ ਦੇਗੇ ਤਿਆਰ ਹੋਏ, ਰਾਤ ਸਾਰੀ ਜਿਹੜੀ ਆ ਲੰਗਰ ਪ੍ਰਵਾਹ ਚੱਲੇ ਆ, ਹੁਣ ਵੀ ਲੰਗਰ ਚੱਲ ਰਿਹਾ ਹੈਗਾ। ਸੋ ਤੁਸੀਂ ਦੇਖ ਰਹੇ ਬੀਬੀਆਂ ਦੇ ਵਿੱਚ ਵੀ ਪੂਰਾ ਇਕੱਠ ਹੈਗਾ, ਬਹੁਤ ਉਤਸ਼ਾਹ ਆ ਜੀ ਸੰਗਤ ਦੇ ਵਿੱਚ। ਔਰ ਇਸ ਵੇਲੇ ਅਸਲੀ ਜੋ ਨਨਕਾਣਾ ਸਾਹਿਬ ਵਾਲਾ ਮਾਹੌਲ ਆ ਕੈਨੇਡਾ ਦੇ ਵਿੱਚ, ਖਾਸ ਤੌਰ ਦੇ ਉੱਤੇ ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਗੁਰਦੁਆਰਾ ਅੰਟੇਰੀਓ ਖਾਲਸਾ ਦਰਬਾਰ ਡਿਕਸੀ ਰੋਡ ਗੁਰਦੁਆਰਾ ਵਿਖੇ ਸੰਗਤ ਦਾ ਠਾਠਾ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਦਿੰਦਾ ਕਿ ਜਿੱਥੇ ਵੀ ਕੋਨੇ-ਕੋਨੇ ਦੇ ਵਿੱਚ ਗੁਰੂ ਦਾ ਸਿੱਖ ਵਸਦਾ ਆ, ਉੱਥੇ ਗੁਰੂ ਨਾਨਕ ਪਾਤਸ਼ਾਹ ਦੇ ਲਗਾਏ ਹੋਏ ਲੰਗਰਾਂ ਦੀ ਸੇਵਾ ਜਿਹੜੀ ਆ, ਇਹ ਨਿਰੰਤਰ ਇਦਾਂ ਹੀ ਸੰਗਤ ਦੇ ਸਹਿਯੋਗ ਦੇ ਨਾਲ ਚੱਲਦੀ ਰਹੇਗੀ।
ਤੇ ਜੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਕੀ ਨੌਜਵਾਨ ਵੀ ਇੱਥੇ ਸੇਵਾ ਕਰਨ ਦੇ ਲਈ ਪਹੁੰਚ ਰਹੇ ਨੇ?
ਨੌਜਵਾਨ ਇੰਨੇ ਹੁੰਦੇ ਆ ਜੀ, ਸਮੇਂ ਤੋਂ ਸਮੇਂ ਆਣ ਕੇ ਕਈ ਵਾਰੀ ਮੇਰੇ ਸੋਸ਼ਲ ਮੀਡੀਆ ਦੇ ਉੱਤੇ ਮੈਂ ਸਪੈਸ਼ਲ ਪਿਕਚਰਸ ਪਾਉਣਾ, ਕੱਲੀਆਂ ਸਾਡੀਆਂ ਭੈਣਾਂ ਜਾਂ ਬੱਚੀਆਂ ਨਹੀਂ, ਸਾਡੇ ਜਿਹੜੇ ਮੁੰਡੇ ਆ ਨੌਜਵਾਨ। ਜੇ ਅੱਜ ਵੀ ਤੁਸੀਂ ਦੇਖੋਗੇ ਜਿੰਨੀ ਇਸ ਵੇਲੇ ਪਕੌੜਿਆਂ ਦੀ ਸੇਵਾ, ਘੱਟੋ ਘੱਟ ਪੈਂਤੀ ਚਾਲੀ ਮੁੰਡਿਆਂ ਦਾ ਜਥਾ ਆ ਜੀ ਜਿਹੜੇ ਨੌਜਵਾਨ ਨੇ, ਔਰ ਮੈਜੋਰਟੀ ਆਫ ਇੰਟਰਨੈਸ਼ਨਲ ਸਟੂਡੈਂਟ ਨੇ। ਔਰ ਇਦਾਂ ਹੀ ਜੇ ਤੁਸੀਂ ਤਵੀ ਦੇ ਉੱਤੇ ਵੀ ਵਾਸਟ ਮੈਜੋਰਟੀ ਦੇਖੋਗੇ, ਔਰ ਖਾਸ ਤੌਰ ਤੇ ਜਦ ਇੱਕ ਦੋ ਕੁ ਘੰਟੇ ਬਾਅਦ ਜਦੋਂ ਬੀਬੀਆਂ ਨੇ ਘਰਾਂ ਨੂੰ ਚਲੇ ਜਾਣਾ, ਤਾਂ ਸਾਡੇ ਨੌਜਵਾਨ ਬੱਚੇ ਬੱਚੀਆਂ ਨੇ ਸਾਰਾ ਇਹ ਜਿਹੜਾ ਅਸੀਂ ਤਾਂ ਸਿਰਫ ਫੈਸਿਲਿਟੇਟ ਕਰ ਰਹੇ ਹਾਂ। ਔਰ ਇਸ ਵੇਲੇ ਸਹੀ ਮਾਇਨਿਆਂ ਦੇ ਵਿੱਚ ਜਿਹੜਾ ਫਲਸਫਾ ਲੋੜਵੰਦਾਂ ਦੁਆਰਾ ਲੋੜਵੰਦਾਂ ਲਈ ਉਹ ਚੱਲ ਰਿਹਾ, ਬੱਚੇ ਆਪੇ ਹੀ ਲੰਗਰ ਤਿਆਰ ਕਰਦੇ ਆ, ਆਪੇ ਹੀ ਵਰਤਾਉਂਦੇ ਆ ਔਰ ਆਪੇ ਹੀ ਛਕ ਰਹੇ ਆ। ਸੋ ਬਹੁਤ ਬਹੁਤ ਜਿਹੜਾ ਯੂਥ ਦਾ ਇਹਦੇ ਵਿੱਚ ਸਹਿਯੋਗ ਹੈਗਾ ਜੀ।
ਤਾਂ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਏ ਓਨਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਦੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ ਤੇ ਗੁਰੂ ਜੀ ਦਾ ਆਸ਼ੀਰਵਾਦ ਲੈ ਰਹੀਆਂ ਨੇ। ਬਹੁਤ ਵਧੀਆ ਸਜਾਵਟ ਕੀਤੀ ਗਈ ਹੈ ਗੁਰੂ ਘਰ ਦੇ ਅੰਦਰ ਤੇ ਇਸ ਦੇ ਨਾਲ ਹੀ ਹੋਰ ਵੀ ਜੋ ਗੁਰਦੁਆਰੇ ਨੇ ਉਹ ਇੱਥੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਹੁਣ ਅਸੀਂ ਪਹੁੰਚਦੇ ਹਾਂ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਮਾਲਟਨ ਵਿਖੇ, ਜਿੱਥੇ ਦੇਖਦੇ ਹਾਂ ਕਿ ਸੰਗਤਾਂ ਦਾ ਕਿੰਨਾ ਇਕੱਠ ਹੋਇਆ। ਤਾਂ ਹੁਣ ਅਸੀਂ ਪਹੁੰਚ ਚੁੱਕੇ ਹਾਂ ਸ਼੍ਰੀ ਗੁਰੂ ਸਿੰਘ ਸਭਾ ਮਾਲਟਨ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਕਿ ਸੰਗਤਾਂ ਦਾ ਇਕੱਠ ਇੱਥੇ ਵੀ ਦੇਖਣ ਨੂੰ ਮਿਲ ਰਿਹਾ ਹੈ ਤੇ ਇੱਥੇ ਵੀ ਸੰਗਤਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਵੀ ਜਾਣਦੇ ਹਾਂ ਕਿ ਉਹਨਾਂ ਨੂੰ ਇਸ ਮੌਕੇ ਤੇ ਕਿਹੋ ਜਿਹਾ ਲੱਗ ਰਿਹਾ ਹੈ। ਜੋ ਇੱਥੋਂ ਦੀ ਪ੍ਰਬੰਧਕ ਕਮੇਟੀ ਹੈ ਜਾਂ ਫਿਰ ਵਲੰਟੀਅਰਸ ਜੋ ਇੱਥੇ ਸੇਵਾ ਕਰ ਰਹੇ ਨੇ, ਉਹਨਾਂ ਦੇ ਵੱਲੋਂ ਪਾਰਕਿੰਗ ਨੂੰ ਲੈ ਕੇ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਸਭ ਕੁਝ ਬਹੁਤ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤਾ ਆ ਤੇ ਬਾਕੀ ਸੰਗਤਾਂ ਤੋਂ ਜਾਣਦੇ ਹਾਂ। ਤਾਂ ਮਾਤਾ ਜੀ, ਤੁਸੀਂ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਦੇ ਲਈ ਆਏ ਹੋ, ਸੰਗਤਾਂ ਦਾ ਇੰਨਾ ਇਕੱਠ ਦੇਖ ਕੇ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਿਆ ਮੈਨੂੰ ਤਾਂ। ਮੈਂ ਬੜੀ ਦੇਰ ਬਾਅਦ ਆਈ, ਮੈਂ ਬੀਸੀ ਤੋਂ ਆਈ ਹਾਂ।
ਇਸ ਕਰਕੇ ਮੇਰਾ ਦਿਲ ਕਰਦਾ ਸੀਗਾ ਵੀ ਮੈਂ ਗੁਰਦੁਆਰਾ ਸਾਹਿਬ ਜ਼ਰੂਰ ਦੇਖ ਕੇ ਜਾਣਾ, ਤੇ ਬਹੁਤ ਹੀ ਵਧੀਆ ਲੱਗਾ, ਮਨ ਨੂੰ ਬਹੁਤ ਸ਼ਾਂਤੀ ਮਿਲੀ ਆ ਅੰਦਰ ਬਾਬਾ ਜੀ ਦਾ ਪਾਠ ਸੁਣ ਕੇ, ਤੇ ਬਹੁਤ ਵਧੀਆ ਲੱਗਾ।
ਜਿਵੇਂ ਤੁਸੀਂ ਦੱਸਿਆ ਬੀ ਸੀ ਤੋਂ ਆਏ ਹੋ ਤੁਸੀਂ, ਤਾਂ ਉੱਥੇ ਵੀ ਗੁਰਦੁਆਰਿਆਂ ਦੇ ਵਿੱਚ ਇੱਦਾਂ ਹੀ ਰੌਣਕ ਲੱਗਦੀ ਹੈ ਗੁਰਪੁਰਬ ਮੌਕੇ?
ਨਹੀਂ, ਜਿਹੜੇ ਸ਼ਹਿਰ 'ਚ ਅਸੀਂ ਰਹਿੰਦੇ ਹਾਂ ਨਾ, ਉੱਥੇ ਗੁਰਦੁਆਰਾ ਸਾਹਿਬ ਹੈ ਹੀ ਨਹੀਂ ਗਾ। ਫਿਰ ਸਾਡੇ ਲਾਗੇ ਕਲੋਨਾ ਸ਼ਹਿਰ ਆ, ਉੱਥੇ ਆ, ਤੇ ਉੱਥੇ ਜਾਣਾ ਪੈਂਦਾ ਦੂਰ। ਹੁਣ ਫਿਰ ਇਹ ਮੈਂ ਆਪਣੀ ਸਿਸਟਰ ਕੋਲ ਆਈ ਸੀਗੀ, ਤੇ ਮੈਂ ਕਿਹਾ ਮੈਂ ਮਾਲਟਨ ਗੁਰਦੁਆਰਾ ਸਾਹਿਬ ਬਹੁਤ ਦੇਖਣਾ ਆ, ਵੀ ਅਸੀਂ ਘਰ ਟੀ ਵੀ 'ਤੇ ਦੇਖਦੇ ਆ ਨਾ, ਤੇ ਬਹੁਤ ਚੰਗਾ ਲੱਗਦਾ। ਮੈਂ ਕਿਹਾ ਜਾ ਕੇ ਦੇਖ ਕੇ ਆਉਂਦੇ ਆ, ਤੇ ਬਹੁਤ ਛੇ ਸਾਲ ਬਾਅਦ ਆਈ ਆ ਮੈਂ ਇੱਥੇ, ਤੇ ਬੜਾ ਵਧੀਆ ਲੱਗਾ ਮੈਨੂੰ ਤਾਂ।
ਅੰਕਲ ਜੀ, ਗੁਰਪੁਰਬ ਮੌਕੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਏ ਹੋ, ਕੀ ਕਹਿਣਾ ਚਾਹੋਗੇ ਇਸ ਮੌਕੇ?
ਅੱਜ ਅਸੀਂ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ ਅਤੇ ਗੁਰੂ ਘਰ ਆਏ ਹੈ, ਗੁਰੂ ਘਰ ਦੇ ਦਰਸ਼ਨ ਕਰਨ ਲਈ ਆਏ ਹਾਂ।
ਤੇ ਇੱਥੇ ਅੱਜ ਸੰਗਤਾਂ ਜਿਵੇਂ ਪਾਰਕਿੰਗ ਦੀ ਵੀ ਮੁਸ਼ਕਿਲ ਆ ਰਹੀ ਹੈ, ਸੰਗਤਾਂ ਦਾ ਇੰਨਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੌਲੀ ਹੌਲੀ ਐਡਜਸਟਮੈਂਟ ਹੋਈ ਜਾਂਦੀ ਹੈ, ਜਿਵੇਂ ਚਲੀ ਜਾਂਦੇ ਫਿਰ ਰੁਕ ਜਾਂਦੇ ਦੋ ਮਿੰਟ ਅਤੇ ਕਾਹਲੀ ਨਹੀਂ ਕਰਦੇ ਗੇ, ਸਭ ਉਡੀਕਦੇ ਆ ਗੱਡੀਆਂ ਨੂੰ, ਪਿਆਰ ਨਾਲ ਆ।
ਤੇ ਤੁਹਾਨੂੰ ਲੱਗਦਾ ਕਿ ਜਿਵੇਂ ਜਿਵੇਂ ਸਾਲ ਸਮਾਂ ਅੱਗੇ ਵਧ ਰਿਹਾ ਹੈ ਤਾਂ ਲੋਕਾਂ ਦਾ ਇਕੱਠ ਹੋਰ ਜ਼ਿਆਦਾ ਵੱਧਦਾ ਜਾਂਦਾ ਗੁਰੂ ਘਰਾਂ ਦੇ?
ਹੌਲੀ ਹੌਲੀ ਕੋਈ ਜਗ੍ਹਾ ਵੀ ਹੋਰ ਬਣ ਜੂਗੀ, ਗੁਰੂ ਘਰ ਹੋਰ ਬਣ ਜਾਣਗੇ।
ਤਾਂ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਖਾਸ ਮੌਕੇ ਦੇ ਉੱਤੇ?
ਕੰਗ੍ਰੈਚੁਲੇਸ਼ਨ, ਵਧਾਈਆਂ ਸਭ ਨੂੰ। ਹਾਂਜੀ, ਬਹੁਤ ਚੰਗਾ ਲੱਗਾ। ਅਸੀਂ ਤਾਂ ਆਉਂਦੇ ਰਹਿੰਦੇ ਗੁਰਦੁਆਰਿਆਂ 'ਚ। ਮੇਰੇ ਸਿਸਟਰ ਸੀ, ਇਹ ਬੀ ਸੀ ਤੋਂ ਆਏ ਸੀ, ਇਹ ਆਉਣਾ ਚਾਹੁੰਦੇ ਸੀ, ਇਹਨਾਂ ਨੂੰ ਦਿਖਾਉਣ ਲਈ, ਆਪ ਮੱਥਾ ਟੇਕਣ ਲਈ ਆਏ ਹਾਂ। ਬਹੁਤ ਵਧੀਆ ਸਿਸਟਮ ਹੁੰਦੇ ਇੱਥੇ ਗੁਰਦੁਆਰੇ, ਵੇਖ ਕੇ ਬਹੁਤ ਖੁਸ਼ ਹੋਏ ਨੇ। ਇਹਨਾਂ ਦੇ ਸ਼ਹਿਰ 'ਚ ਗੁਰਦੁਆਰਾ ਨਹੀਂ, ਉੱਥੇ ਮਿਸ ਕਰਦੇ ਗੁਰਦੁਆਰੇ ਨੂੰ। ਹਾਂਜੀ, ਇਸ ਲਈ ਸਾਨੂੰ ਬਹੁਤ ਖੁਸ਼ੀ ਹੋਈ ਇਹਨਾਂ ਨੂੰ ਲਿਆ ਕੇ ਨਾਲ ਆਪ ਵੀ ਮੱਥਾ ਟੇਕ ਕੇ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਅੱਜ ਮਾਲਟਨ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਨੇ, ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਲਟਨ ਗੁਰਦੁਆਰਾ ਸਾਹਿਬ ਵਿਖੇ ਜਿਵੇਂ ਹਰ ਸਾਲ ਪੂਰਨ ਮਰਿਆਦਾ ਦੇ, ਜਿਵੇਂ ਪੁਰਾਤਨ ਮਰਿਆਦਾ ਚੱਲਦੀ, ਪੰਚੀ ਸਿੰਘਾਂ ਦੇ ਨਾਲ ਸੇਵਾ ਦੇ ਵਿੱਚ ਹੋ ਕੇ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਸਾਹਿਬ ਹੁੰਦੇ ਨੇ, ਉਹਨਾਂ ਦੇ ਅੱਜ ਭੋਗ ਪਏ ਨੇ। ਅੱਜ ਵਿਸ਼ੇਸ਼ ਤੌਰ ਤੇ ਸਮੁੱਚੀ ਲੋਕਾਈ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਮਹਾਨ ਅਵਤਾਰ ਗੁਰਪੁਰਬ ਦੀਆਂ ਜਿੱਥੇ ਲੱਖ ਲੱਖ ਵਧਾਈਆਂ ਹੋਣ, ਉੱਥੇ ਗੁਰੂ ਸਾਹਿਬ ਨੇ ਜੋ ਆਪ ਨੂੰ ਬਖਸ਼ਿਸ਼ ਕੀਤੀ ਹੈ ਕਿ ਨਾਮ ਜਪਣਾ, ਕਿਰਤ ਕਰਨ ਤੇ ਵੰਡ ਛਕਣਾ, ਇਹ ਸਾਂਝੀ ਬਾਲਤਾ ਦਾ ਸੰਦੇਸ਼ ਗੁਰੂ ਨਾਨਕ ਸਾਹਿਬ ਦਾ ਹੈ, ਉਹਨੂੰ ਕਮਾਉਣ ਦੀ ਕੋਸ਼ਿਸ਼ ਕਰੀਏ, ਬੰਦਗੀ ਕਰਨੀ। ਔਰ ਜਿੱਥੇ ਗੁਰੂ ਸਾਹਿਬ ਨੇ ਆਪਣੀ ਕੌਮ ਦੇ ਲਈ, ਹੱਕ ਸੱਚ ਲਈ, ਪਰ ਉਪਕਾਰ ਲਈ ਜੂਝਣ ਦਾ ਬਲ ਬਖਸ਼ਿਸ਼ ਕੀਤਾ, ਉਪਦੇਸ਼ ਕੀਤਾ, ਉਹਨੂੰ ਕਮਾਈਏ। ਕਿਉਂਕਿ ਪਿਛਲੇ ਦਿਨਾਂ ਵਿੱਚ ਜੋ ਆਪਣੇ ਟੋਰਾਂਟੋ ਧਰਤੀ 'ਤੇ ਇੱਥੇ ਹੋਇਆ ਹੈ, ਉਹ ਤੋਂ ਬਾਅਦ ਜੋ ਵੱਖ-ਵੱਖ ਲੋਕਾਂ ਨੇ ਵਿਚਾਰ ਦਿੱਤੇ। ਵਿਸ਼ੇਸ਼ ਤੌਰ ਤੇ ਹਰਿਆਣੇ ਤੋਂ ਜਾਟ ਭਰਾਵਾਂ ਨੇ ਜੋ ਬਹੁਤ ਹੀ ਸ਼ਰਧਾ ਦੇ ਨਾਲ, ਉਤਸ਼ਾਹ ਨਾਲ ਇਹ ਬਿਆਨ ਦਿੱਤੇ ਕਿ ਜੋ ਇੱਥੇ ਹੋਇਆ ਹੈ, ਅਸੀਂ ਆਪਣੇ ਬੱਚਿਆਂ ਨੂੰ ਤੇ ਖੁਦ ਇਹ ਅਪੀਲ ਕਰਦੇ ਹਾਂ ਕਿ ਅਸੀਂ ਵੀ ਗੁਰੂ ਨਾਨਕ ਸਾਹਿਬ ਦੇ ਸੇਵਕ ਹਾਂ। ਸੋ ਉਸ ਜੋ ਜਾਟ ਭਰਾਵਾਂ ਨੇ ਬਿਆਨ ਦਿੱਤੇ ਨੇ, ਉਹਦੇ ਲਈ ਜਿੱਥੇ ਅਸੀਂ ਬਹੁਤ ਹੀ ਸ਼ਲਾਘਾ ਕਰਦੇ ਹਾਂ, ਉੱਥੇ ਜਿਹੜੇ ਇੱਥੇ ਕੈਨੇਡਾ ਵਿੱਚ ਜਾਂ ਹੋਰ ਦੇਸ਼ਾਂ ਦੇ ਵਿੱਚ ਹਰਿਆਣੇ ਤੋਂ ਜਾਂ ਜਿਵੇਂ ਜਾਟ ਕਮਿਊਨਿਟੀ ਦੇ ਬੱਚੇ ਨੌਜਵਾਨ ਪੜ੍ਹਨ ਆਏ ਨੇ, ਉਹਨਾਂ ਨੂੰ ਵੀ ਅਪੀਲ ਹੈ ਕਿ ਜਿਵੇਂ ਤੁਹਾਡੇ ਬਜ਼ੁਰਗਾਂ ਨੇ ਪੰਥ ਦੇ ਨਾਲ ਖੜ੍ਹ ਕੇ ਸ਼ਰਧਾ ਪ੍ਰਤੀ ਗੁਰੂ ਸਾਹਿਬ ਦੇ ਬੋਲ ਬੋਲੇ ਨੇ, ਉਸ ਲਈ ਆਪ ਵੀ ਤੁਹਾਨੂੰ ਬੇਨਤੀ ਹੈ ਕਿ ਪੜ੍ਹੋ ਲਿਖੋ, ਕਮਿਊਨਿਟੀ ਵਿੱਚ ਵਿਚਰੋ। ਗੁਰਦੁਆਰਾ ਸਾਹਿਬ ਜਿਵੇਂ ਉਹਨਾਂ ਨੇ ਬੋਲਿਆ ਤੁਹਾਡੇ ਬਜ਼ੁਰਗਾਂ ਨੇ, ਉਵੇਂ ਸ਼ਰਧਾ ਧਰ ਕੇ ਜਾਓ ਅਤੇ ਕੌਮ ਦੇ ਨਾਲ ਵਫਾਦਾਰੀ ਕਮਾਓ, ਕੈਨੇਡਾ ਦੀ ਕਮਿਊਨਿਟੀ ਨਾਲ ਵਫਾਦਾਰੀ ਕਮਾਈਏ। ਬਹੁਤ ਬਹੁਤ ਵਧਾਈ। ਐਂਡ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਲਟਨ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਦੇ ਨਾਲ ਗੱਲਬਾਤ ਕੀਤੀ ਤੇ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਲਕੀ ਸਾਹਿਬ ਦੇ ਦਰਸ਼ਨ ਵੀ ਕਰਾਏ। ਬਹੁਤ ਸੋਹਣੀ ਸਜਾਵਟ ਕੀਤੀ ਗਈ ਹੈ ਤੇ ਹੁਣ ਲੰਗਰ ਹਾਲ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਕਿ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ, ਵਲੰਟੀਅਰਸ ਦੀ ਟੀਮ ਵੀ ਇੱਥੇ ਦੇਖਣ ਨੂੰ ਮਿਲ ਰਹੀ ਹੈ ਤੇ ਲੰਗਰ ਹਾਲ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਕਤਾਰਾਂ ਲੱਗ ਚੁੱਕੀਆਂ ਨੇ ਤੇ ਸਾਰਿਆਂ ਦੇ ਵੱਲੋਂ ਜਿਹੜੀ ਇੱਥੇ ਆਪਣੀ ਸੇਵਾ ਨਿਭਾਈ ਜਾ ਰਹੀ ਹੈ। ਜੋ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਉਹਨਾਂ ਦੇ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ। ਤੇ ਲੰਗਰ ਇੱਥੇ ਜਿੱਥੇ ਲੰਗਰ ਤਿਆਰ ਕੀਤਾ ਜਾ ਰਿਹਾ ਹੈ, ਉੱਥੇ ਬਹੁਤ ਜਿਹੜੀ ਸੰਗਤਾਂ ਦੇ ਵੱਲੋਂ ਹੀ ਸੇਵਾ ਕੀਤੀ ਜਾ ਰਹੀ ਹੈ। ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਗੁਰੂ ਘਰ ਦੇ ਲੰਗਰ ਹਾਲ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ ਤੇ ਨੌਜਵਾਨ ਨੇ ਜਿਹੜੇ ਉਹ ਵੀ ਇੱਥੇ ਸੇਵਾ ਕਰ ਰਹੇ ਨੇ। ਇਸ ਮੌਕੇ ਤੇ ਕੀ ਕਹਿਣਾ ਚਾਹੋਗੇ? ਅੱਜ ਪ੍ਰਕਾਸ਼ ਪੁਰਬ ਹੈ।
ਹਾਂਜੀ, ਇਹ ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਪ੍ਰ- ਪ੍ਰਕਾਸ਼ ਪੁਰਬ ਹੈ ਜੀ। ਹਾਂਜੀ, ਸਭ ਸੰਗਤਾਂ ਬਹੁਤ ਉਮਸ਼ਾਹ, ਸਵੇਰ ਤੋਂ ਤਿੰਨ ਵਜੇ ਤੋਂ ਸੰਗਤ ਸੇਵਾ ਕਰ ਰਹੀ ਹੈ। ਹਾਂਜੀ ਹਾਂਜੀ।
ਤੇ ਜਿਵੇਂ ਸੇਵਾ ਕਰ ਰਹੇ ਆ ਤਾਂ ਉਹਦੇ ਵਿੱਚ ਕਿਹੜੇ ਲੋਕ ਜ਼ਿਆਦਾ ਸੇਵਾ ਕਰ ਰਹੇ, ਵੀ ਨੌਜਵਾਨ ਦੇਖਣ ਨੂੰ ਮਿਲ ਰਹੇ ਨੇ?
ਹਾਂਜੀ, ਨੌਜਵਾਨ, ਬਜ਼ੁਰਗ ਸਾਰੇ ਹੀ ਜੀ। ਹਾਂਜੀ, ਰਲ ਮਿਲ ਕੇ ਸਾਰੇ ਹੀ। ਹਾਂਜੀ, ਬੀਬੀਆਂ ਵੀ, ਭੈਣਾਂ ਸਾਰੀਆਂ ਰਲ ਮਿਲ ਕੇ। ਹਾਂਜੀ।
ਤੁਸੀਂ ਕਿੰਨੇ ਚਿਰ ਤੋਂ ਸੇਵਾ ਕਰ ਰਹੇ ਹੋ ਉੱਥੇ?
ਮੈਂ ਸਵੇਰ ਦਾ ਤਿੰਨ ਵਜੇ ਦਾ ਆਇਆ ਜੀ। ਹਾਂਜੀ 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 ਹਾਂਜੀ।
ਤੇ ਸ਼ਾਮ ਤੱਕ ਇੱਥੇ ਰੁਕੋਗੇ?
ਨੌ ਦਸ ਵਜੇ ਤੱਕ ਇੱਥੇ ਹਾਂ ਜੀ। ਹਾਂਜੀ ਹਾਂਜੀ।
ਤਾਂ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਮੈਂ ਇੱਥੇ ਬੇਟਾ ਮਾਲਟਨ ਗੁਰੂ ਦਾ ਲਾਂਗਰੀ ਸਿੰਘ ਆ ਤੇ ਦੋ ਸਾਲ ਹੋ ਗਏ ਮੈਨੂੰ ਇੱਥੇ ਸੇਵਾ ਕਰਦੇ ਨੂੰ ਤੇ ਕਿਰਪਾ ਬਾਬੇ ਦੀ, ਬਹੁਤ ਸਟੂਡੈਂਟ ਬਹੁਤ ਵਿਚਾਰੇ ਸੇਵਾ ਕਰਦੇ ਆ ਤੇ ਗਰੋਸਰੀ ਵੀ ਲੈ ਕੇ ਆਉਂਦੇ ਆ। ਲੋੜਵੰਦਾਂ ਨੂੰ ਅਸੀਂ ਰਾਸ਼ਨ ਵੀ ਦਿੰਦੇ ਆ। ਗੁਰੂ ਘਰ ਦੀ ਕਮੇਟੀ ਵੱਲੋਂ ਸਾਨੂੰ ਹਦਾਇਤ ਆ ਵੀ ਜੇ ਲੋੜ ਆ ਤਾਂ ਉਹਨੂੰ ਦਿਓ, ਰਾਸ਼ਨ ਦਿਓ। ਜੇ ਕਿਸੇ ਨੂੰ ਦੁੱਧ ਦੀ ਲੋੜ ਆ ਦੁੱਧ ਦਿਓ, ਜਾਂ ਕੋਈ ਪ੍ਰਸ਼ਾਦਾ ਲੈ ਕੇ ਜਾਣਾ ਕਿਸੇ ਨੇ ਘਰੇ ਉਹ ਵੀ ਲਿਜਾ ਸਕਦਾ। ਹਾਂਜੀ।
ਇੱਥੇ ਲੰਗਰ ਹਾਲ ਦੇ ਵਿੱਚ ਸੇਵਾ ਕਰਨ ਦੇ ਲਈ ਲੋਕਾਂ ਦੀ ਕਮੀ ਤਾਂ ਨਹੀਂ ਹੁੰਦੀ? ਸੰਗਤਾਂ ਆਪਣੇ ਆਪ ਸੇਵਾ ਕਰਨ ਪਹੁੰਚ?
ਇਹ ਬੇਟਾ ਇੱਕ ਇਹ ਜਿਹਾ ਸ- ਗੁਰੂ ਘਰ ਆ ਵੀ ਜਿੱਥੇ ਵੀ ਲੋਕ ਇੱਥੇ ਲੜਦੇ ਆ ਸੇਵਾ ਪਿੱਛੇ, ਵੀ ਅਸੀਂ ਸੇਵਾ ਲੈਣੀ ਆ, ਵੀ ਇਹ ਸੇਵਾ ਇੱਕ ਹੁੰਦੀ ਆ ਤੇ ਚ- ਸੇਵਾ ਕਰਨ ਵਾਲੇ ਪੰਜ ਜਣੇ ਹੁੰਦੇ ਆ। ਹਾਂ।
ਤੇ ਜਿਵੇਂ ਤੁਸੀਂ ਦੱਸਿਆ ਪਿਛਲੇ ਦੋ ਸਾਲਾਂ ਤੋਂ ਇੱਥੇ ਹੋ, ਤਾਂ ਇਸ ਸਾਲ ਤੁਹਾਨੂੰ ਜ਼ਿਆਦਾ ਰਸ਼ ਦੇਖਣ ਨੂੰ ਮਿਲ ਰਿਹਾ ਪਿਛਲੇ ਸਾਲਾਂ ਦੇ ਨਾਲੋਂ?
ਨਹੀਂ, ਬਹੁਤ ਜ਼ਿਆਦਾ ਰਸ਼ ਆ, ਇੱਥੇ ਵੀ ਬਹੁਤ ਜ਼ਿਆਦਾ ਰਸ਼ ਆ, ਪਿਛਲੇ ਵੀ ਸਾਲ ਵੀ ਬਹੁਤ ਰਸ਼, ਇੱਥੇ ਤਾਂ ਬਹੁਤ ਜ਼ਿਆਦਾ ਰਸ਼ ਆ, ਪਿਛਲੇ ਸਾਲ ਵੀ ਬਹੁਤ ਰਸ਼ ਆ। ਹਜੇ ਤਾਂ ਰਸ਼ ਤਾਂ ਪੈਣਾ ਹਜੇ ਵੀ ਸ਼ਾਮ ਨੂੰ ਬਹੁਤ ਜ਼ਿਆਦਾ ਰਸ਼ ਪੈਣਾ, ਕਿਉਂਕਿ ਸਾਡੇ ਕੋਲ ਜਿਹੜੇ ਇਹ ਪ੍ਰਸ਼ਾਦੇ ਨਹੀਂ ਪੂਰੇ ਆ ਰਹੇ, ਮੱਕੀ ਦੇ ਪ੍ਰਸ਼ਾਦੇ ਬਣੀ ਜਾਂਦੇ ਆ, ਕਣਕ ਦੇ ਪ੍ਰਸ਼ਾਦੇ ਬਣੀ ਜਾਂਦੇ ਆ। ਹੁਣ ਮੈਂ ਘੱਟੋ ਘੱਟ ਵੀਹ ਪੱਚੀ ਪੇਟੀਆਂ ਨਾਨ ਦੀਆਂ ਮੰਗਾਈਆਂ ਬਾਹਰੋਂ ਵੀ ਉਹ ਨਾਲ ਚੱਲਣਗੇ। ਨਾਲ ਇਧਰ ਸਾਗ ਬਣਿਆ ਵਾ, ਬਹੁਤ ਜ਼ਿਆਦਾ ਸਾਗ ਬਣਿਆ ਵਾ, ਤਿੰਨ ਛੇ ਪਤੀਲੇ ਸਾਗ ਦੇ ਬਣੇ ਆ, ਨਾਲ ਦਾਲ ਬਣੀ ਵੀ ਆ, ਚੌਲ ਬਣੇ ਵੀ ਆ, ਖੀਰ ਬਣੀ ਵੀ ਆ, ਨਾਲ ਇਹ ਸਬਜ਼ੀ ਬਣੀ ਵੀ ਆ ਤੇ ਆ ਜਲੇਬੀਆਂ ਬਣੀ ਜਾਂਦੀਆਂ ਤੇ ਬਹੁਤ ਤਰ੍ਹਾਂ ਦੀਆਂ ਮਠਿਆਈਆਂ ਲੱਗੀਆਂ ਵੀਆਂ। ਹਾਂਜੀ,
ਨਹੀਂ, ਕਿੰਨਾ ਸਮਾਂ ਪਹਿਲਾਂ ਜਿਹੜੀ ਇਹਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਸੀ ਤੁਹਾਡੀ?
ਇਹ ਅਸੀਂ ਤਕਰੀਬਨ ਪਰਸੋਂ ਦੇ ਲੱਗੇ ਹੋਏ ਆ। ਹਾਂ, ਸਾਨੂੰ ਤਿੰਨ ਦਿਨ ਪਹਿਲਾਂ ਲੱਗ ਗਏ ਸੀਗੇ ਵੀ ਤਿਆਰੀ ਕਰਨ ਵਾਸਤੇ, ਤੇ ਰਾਤ ਵੀ ਅਸੀਂ ਗਿਆਰਾਂ ਵਜੇ ਗਏ ਆ। ਅਸੀਂ ਦੋ ਸਿੰਘ ਆ ਇੱਥੇ ਸੇਵਾ ਕਰਦੇ ਜਿਹੜੇ, ਤੇ ਰਾਤ ਅਸੀਂ ਤਿੰਨ ਵਜੇ, ਉਹ ਦੋ ਵਜੇ ਆ ਗਏ, ਮੈਂ ਤਿੰਨ ਵਜੇ ਆ ਗਿਆ ਸੁਬਾਹ। ਹਾਂਜੀ, ਵੀ ਜਾਣੀ ਕਿ ਦੋ ਤਿੰਨ ਘੰਟੇ ਸੌਂ ਕੇ ਵੀ ਅਸੀਂ ਉਸ ਸੇਵਾ ਤੇ ਫੇਰ ਆ ਗਏ ਹਾਂ। ਸਾਹਿਬ ਵਾਹਿ ਖਾਲਸਾ ਵਾਹਿਗੁਰੂ ਫਤਿਹ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਹਾਲ ਦੇ ਵਿੱਚ ਵੀ ਸੰਗਤਾਂ ਦੇ ਵਿੱਚ ਜੋ ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਆ। ਪਿਛਲੇ ਤਿੰਨ ਦਿਨਾਂ ਤੋਂ ਜੋ ਸੰਗਤਾਂ ਨੇ ਇੱਥੇ ਗੁਰੂ ਘਰ ਦੇ ਵਿੱਚ ਲੰਗਰ ਦੀ ਤਿਆਰੀ ਦੇ ਲਈ ਪਹੁੰਚ ਰਹੀਆਂ ਨੇ, ਤੇ ਜਿਵੇਂ ਕਿ ਬਾਬਾ ਜੀ ਨੇ ਦੱਸਿਆ ਕਿ ਇੱਥੇ ਸੰਗਤਾਂ ਆਪਸ ਦੇ ਵਿੱਚ ਲੜਦੀਆਂ ਨੇ ਕਿ ਸਾਨੂੰ ਸੇਵਾ ਦਾ ਮੌਕਾ ਨਹੀਂ ਮਿਲ ਰਿਹਾ, ਕਿਉਂਕਿ ਸੰਗਤਾਂ ਇੱਥੇ ਬਹੁਤ ਉਤਸ਼ਾਹ ਦੇ ਨਾਲ ਸੇਵਾ ਕਰਨ ਦੇ ਲਈ ਪਹੁੰਚਦੀਆਂ ਨੇ। ਤੇ ਅੱਜ ਇੱਥੇ ਅਜੇ ਦੁਪਹਿਰ ਦਾ ਹੀ ਸਮਾਂ ਆ, ਦੋ ਕੁ ਵਜੇ ਨੇ ਹਜੇ, ਤੇ ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ। ਤੇ ਸ਼ਾਮ ਨੂੰ ਜਿਵੇਂ ਜਿਵੇਂ ਦਿਨ ਢਲਦਾ ਜਾਏਗਾ, ਉਸ ਤਰ੍ਹਾਂ ਦੇ ਨਾਲ ਸੰਗਤਾਂ ਦਾ ਇਕੱਠ ਹੈ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਵੱਧਦਾ ਜਾਵੇਗਾ। ਤਾਂ ਅੱਜ ਅਸੀਂ ਤੁਹਾਨੂੰ ਹੁਣੇ ਦਿਖਾਇਆ ਕਿ ਸ੍ਰੀ ਗੁਰੂ ਸਿੰਘ ਸਭਾ ਮਾਲਟਨ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਹੋਈਆਂ ਨੇ, ਕਿਉਂਕਿ ਅੱਜ ਬਹੁਤ ਹੀ ਸੁਭਾਗਾ ਭਰਿਆ ਦਿਨ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ। ਤੇ ਇਸ ਮੌਕੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਸੰਗਤਾਂ ਆਸ਼ੀਰਵਾਦ ਲੈਣ ਦੇ ਲਈ ਪਹੁੰਚ ਰਹੀਆਂ ਨੇ। ਤੇ ਹੁਣ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਰੈਕਸਡੇਲ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਦੇਖਦੇ ਹਾਂ ਕਿ ਸੰਗਤਾਂ ਕਿੰਨੀਆਂ ਪਹੁੰਚੀਆਂ ਹੋਈਆਂ ਨੇ। ਤਾਂ ਹੁਣ ਤੁਹਾਨੂੰ ਅਸੀਂ ਦਰਸ਼ਨ ਕਰਵਾਉਣ ਜਾ ਰਹੇ ਹਾਂ ਰੈਕਸਡੇਲ ਗੁਰਦੁਆਰਾ ਸਾਹਿਬ ਦੇ ਸਿੱਖ ਸਪਿਰਚੁਅਲ ਸੈਂਟਰ ਇਟੋਬੀਕੋ ਵਿਖੇ ਪਹੁੰਚ ਚੁੱਕੇ ਹਾਂ, ਜਿੱਥੇ ਵੀ ਸੰਗਤਾਂ ਦਾ ਬਹੁਤ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਅੰਦਰ ਚੱਲਦੇ ਹਾਂ ਤੇ ਸੰਗਤਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਖਾਸ ਮੌਕੇ ਦੇ ਉੱਤੇ ਕੀ ਕਹਿਣਾ ਆ।
ਮੇਰੀ ਜਿਨ ਕਲ ਰਾਖੀ ਮੇਰੀ, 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 ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਤਾਂ ਅੰਕਲ ਜੀ, ਤੁਸੀਂ ਅੱਜ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਆਏ ਹੋ, ਬੜਾ ਹੀ ਚੰਗਾ ਦਿਨ ਹੈ ਅੱਜ, ਕੀ ਕਹਿਣਾ ਚਾਹੋਗੇ ਇਸ ਮੌਕੇ?
ਅੱਜ ਅਸੀਂ ਸਭ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਲੱਖ ਲੱਖ ਵਧਾਈਆਂ ਦਿੰਦੇ ਹਾਂ। ਅਸੀਂ ਅਜੇ ਹੁਣੇ ਪੰਜਾਬ ਆਪਣੇ ਇੰਡੀਆ ਤੋਂ ਆਏ ਹਾਂ। ਸਾਨੂੰ ਇੱਥੇ ਆ ਕੇ ਕੋਈ ਇੰਡੀਆ ਦੇ ਇੱਥੋਂ 'ਚ ਕੋਈ ਫਰਕ ਨਹੀਂ ਲੱਗਾ। ਪੰਜਾਬੀ ਕਲਚਰ ਦਾ ਬਹੁਤ ਵੱਡਾ ਮਹੱਤਵ ਹੈ। ਸਿੱਖ ਜਿਹੜੀ ਜਨਸਭਾ, ਸਾਡੀ ਯੁਵਾ ਪੀੜ੍ਹੀ ਹੈ, ਬਹੁਤ ਅੱਛੇ ਇਸ ਚੀਜ਼ ਨੂੰ ਇਹ ਫੀਲਿੰਗ ਕਰ ਰਹੀ ਹੈ ਅਤੇ ਇਸ ਦੀ ਗੁਰਸੇਵਾ ਕਰ ਰਹੀ ਹੈ। ਅੱਛੇ ਲੋਕਾਂ ਦਾ ਰੁਝਾਵ ਹੈ। ਮੈਂ ਇਸ ਚੀਜ਼ ਤੋਂ ਬਹੁਤ ਖੁਸ਼ ਹੈ ਔਰ ਆਪ ਨੂੰ ਵਡਭਾਗਾ ਸਮਝਦਾ ਜੋ ਕਿ ਮੈਂ ਇੱਥੇ ਆ ਕੇ ਇਸ ਦੀ ਸੇਵਾ 'ਚ।
ਅ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਤੁਸੀਂ ਗੁਰੂ ਘਰ ਦੇ ਵਿੱਚ ਆਏ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਇਸ ਮੌਕੇ?
ਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਜਿਵੇਂ ਪ੍ਰਦੇਸਾਂ ਦੇ ਵਿੱਚ ਵੀ ਬੈਠ ਕੇ ਗੁਰੂ ਪਾਤਸ਼ਾਹ ਦੇ ਨਮਸਕਾਰ ਹੋਣਾ ਬਹੁਤ ਵੱਡੇ ਕਰਮਾਂ ਦੀ ਗੱਲ ਆ ਜੀ। ਕਰਮਾਂ ਤੋਂ ਬਿਨਾਂ ਵੀ ਦਰਸ਼ਨ ਦਿਦਾਰੇ ਗੁਰੂ ਸਾਹਿਬ ਦੇ ਨਹੀਂ ਹੁੰਦੇ ਤੇ ਬਹੁਤ ਵਧੀਆ ਮਹਿਸੂਸ ਹੋ ਰਿਹਾ ਵਾ। ਰੂਹਾਨੀ ਖੁਸ਼ੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਤਾਂ ਪਿਤਾ ਦੀ ਗੋਦ ਵਿੱਚ ਹੀ ਆ ਕੇ ਮਿਲ ਸਕਦੀ ਆ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਵਾ। ਤੇ ਇੱਥੋਂ ਦੀਆਂ ਜਿੰਨੀਆਂ ਵੀ ਪ੍ਰਬੰਧਕ ਕਮੇਟੀਆਂ, ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਜਿੰਨੇ ਵੀ ਗੁਰੂ ਪਾਤਸ਼ਾਹ ਦੇ ਸਥਾਨ ਇੱਥੇ ਬਣੇ ਆ, ਆਪਾਂ ਵੇਖਦੇ ਪ੍ਰਦੇਸਾਂ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਦੇ ਨਿਆਸਰਿਆਂ ਦੇ ਆਸਰੇ ਆ ਗੁਰੂ ਪਾਤਸ਼ਾਹ ਜੀ, ਤੇ ਬਹੁਤ ਵਧੀਆ ਲੱਗ ਰਿਹਾ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਖਾਸ ਮੌਕੇ ਦੇ ਉੱਤੇ?
ਅਸੀਂ ਸਭ ਤੋਂ ਪਹਿਲਾਂ ਮੈਂ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਗੁਰਪੁਰਬ ਦੀ, ਤੇ ਬੜਾ ਵਧੀਆ ਲੱਗ ਰਿਹਾ ਇੱਥੇ, ਤੇ ਬਾਕੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤਾਂ ਰੈਕਸਡੇਲ ਗੁਰਦੁਆਰਾ ਸਾਹਿਬ ਦੇ ਅੰਦਰ ਅਸੀਂ ਆ ਚੁੱਕੇ ਹਾਂ ਤੇ ਸੰਗਤਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਸਾਰਿਆਂ ਨੂੰ ਬਹੁਤ ਚੰਗਾ ਲੱਗ ਰਿਹਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ। ਇੰਨੀ ਜ਼ਿਆਦਾ ਰੌਣਕ ਦੇਖਣ ਨੂੰ ਮਿਲ ਰਹੀ ਹੈ ਸਾਰੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਤੇ ਅੱਜ ਇੱਥੇ ਲੰਗਰ ਹਾਲ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੀਆਂ ਜੋ ਕਤਾਰਾਂ ਨੇ ਲੱਗ ਚੁੱਕੀਆਂ ਨੇ, ਸੇਵਾਦਾਰਾਂ ਦੇ ਵੱਲੋਂ ਆਪਣੀ ਪੂਰੀ ਚੰਗੇ ਤਰੀਕੇ ਦੇ ਨਾਲ ਸੇਵਾ ਨਿਭਾਈ ਜਾ ਰਹੀ ਹੈ। ਬਹੁਤ ਸਾਰੀਆਂ ਸੰਗਤਾਂ ਇੱਥੇ ਨਤਮਸਤਕ ਹੋ ਰਹੀਆਂ ਨੇ ਤੇ ਉਸ ਤੋਂ ਬਾਅਦ ਇੱਥੇ ਸੇਵਾ ਵੀ ਕਰ ਰਹੀਆਂ ਨੇ। ਪਾਣੀ ਦੇ ਗਲਾਸਾਂ ਦੀ ਵੀ ਸੇਵਾ ਕੀਤੀ ਜਾ ਰਹੀ ਹੈ ਤੇ ਜਲੇਬੀਆਂ ਤੁਸੀਂ ਦੇਖ ਸਕਦੇ ਹੋ ਕਿ ਗਰਮਾ ਗਰਮ ਜਿਹੜੀਆਂ ਜਲੇਬੀਆਂ ਨੇ ਅੰਦਰ ਬਣਾਈਆਂ ਜਾ ਰਹੀਆਂ ਨੇ ਤੇ ਇੱਥੇ ਸੰਗਤਾਂ ਦੇ ਵਿੱਚ ਵਰਤਾਈਆਂ ਜਾ ਰਹੀਆਂ ਨੇ। ਤੇ ਲੰਗਰ ਹਾਲ ਦੇ ਵਿੱਚ ਜਿਵੇਂ ਸੇਵਾ ਕੀਤੀ ਜਾ ਰਹੀ ਹੈ ਸੰਗਤਾਂ ਦੇ ਵੱਲੋਂ, ਕਿੰਨੇ ਦਿਨ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ?
ਤਿਆਰੀਆਂ ਤੇ ਲ- ਲਗਭਗ ਦੋ ਵੀਕਾਂ ਸ਼ੁਰੂ ਕਰ ਦਿੱਤੀਆਂ ਨੇ। ਸੰਗਤਾਂ ਦਾ ਇਕੱਠ ਵੀ ਬਹੁਤ ਹੈ, ਸੰਗਤਾਂ ਦਾ ਸਹਿਯੋਗ ਵੀ ਬੜਾ ਹੈ ਤੇ ਸਾਰੇ ਰਲ ਮਿਲ ਕੇ ਸੇਵਾ ਕਰੀ ਜਾਂਦੇ ਨੇ। ਤੇ
ਇੱਥੇ ਸੇਵਾ ਦੇ ਵਿੱਚ ਨੌਜਵਾਨ ਪੀੜ੍ਹੀ ਦੇਖਣ ਨੂੰ ਮਿਲ ਰਹੀ ਹੈ?
ਸਾਰਿਆਂ ਦਾ ਸਹਿਯੋਗ ਹੈ, ਨੌਜਵਾਨਾਂ ਦਾ, ਕੋਈ ਪੁਰਾਣੇ ਸਿੰਘ ਇੱਥੇ ਰਹਿੰਦੇ ਨੇ ਹਨਾ, ਨਵੇਂ ਆਏ ਨੇ ਇੰਡੀਆ ਤੋਂ ਜਿਹੜੇ ਆਏ ਨੇ, ਸਾਰਿਆਂ ਦਾ ਸਹਿਯੋਗ, ਇਹ ਸਹਿਯੋਗ ਨਾਲ ਹੀ ਕ- ਚੱਲਦੇ ਗੁਰੂ ਘਰ ਹਨਾ।
ਜਿਆਦੀ ਸੇਵਾ ਜਿਹੜੀ ਹੁੰਦੀ ਆ, ਇਹ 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 ਆਪਣਾ ਗੁਰਦੁਆਰਾ ਸਾਹਿਬ ਦੇ ਰਸੋਈ ਦੇ ਇੰਚਾਰਜ ਨੇ, ਪਰ ਜਿੰਨੇ ਸੰਗਤ ਆ, ਜਿੰਨੇ ਜਵਾਨ ਮੁੰਡੇ ਆ ਸਾਰੇ, ਉਹੀ ਜ਼ਿਆਦਾ ਹੈਲਪ ਕਰਦੇ ਆ। ਉਹਨਾਂ ਦੇ ਨਾਲ ਹੀ ਸਾਰਾ ਸਾਰਾ ਦੋ ਦੋ ਤਿੰਨ ਦਿਨ ਤੋਂ ਕਾਫੀ ਜ਼ਿਆਦਾ ਚੱਲ ਰਿਹਾ। ਤੁਸੀਂ ਅ, ਦੇਖ ਰਹੇ ਹੋ ਪਤੀਲਿਆਂ ਦੀ ਦੇਗ ਬਣੀ ਹੋਈ ਹੈ, ਕੜੀ ਸਾਰਾ ਬਣਿਆ। ਇਹ ਦੋ ਤਿੰਨ ਦਿਨ ਤੋਂ ਪਹਿਲਾਂ ਹੀ ਅ, ਆਪਣਾ ਇਹ ਤਿਆਰੀਆਂ ਕੀਤੀਆਂ ਜਾਂਦੀਆਂ ਨੇ। ਸਾਰੇ ਜਿ- ਜਿੰਨੇ ਕਿ ਮੁੰਡੇ ਆ, ਸਾਰੇ ਸਕੂਲ ਵਾਲੇ ਸਾਰੇ ਇੱਥੇ ਆਉਂਦੇ, ਸਾਰੇ ਹੈਲਪ ਕਰਦੇ ਆ, ਜਿੰਨੀਆਂ ਕੁੜੀਆਂ ਸਾਰੇ ਹੈਲਪ ਕਰਦੇ ਆ ਇੱਥੇ ਆ ਕੇ।
ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਪੀੜ੍ਹੀ ਵੀ ਇੱਥੇ ਮੌਜੂਦ ਹੈ। ਹਾਂਜੀ।
ਇਹ ਅ, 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 ਸ- ਸ- ਸੱਚੇ ਪਾਤਸ਼ਾਹੀ ਦੇ ਪੰਜ ਸੌ ਪਚਵੰਜੇ ਬਰਥਡੇ ਤੇ ਮੇਰੇ ਵੱਲੋਂ, ਸਾਡੇ ਪਰਿਵਾਰ ਵੱਲੋਂ, ਸਾਰੇ ਗੁਰਦੁਆਰਾ ਆਪਣੀ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਤੇ ਤੁਸੀਂ ਦੇਖਿਆ ਕਿ ਨੌਜਵਾਨ ਪੀੜ੍ਹੀ ਇੱਥੇ ਲ- ਲਗਾਤਾਰ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਸ ਖਾਸ ਮੌਕੇ ਦੇ ਉੱਤੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਭ ਨੂੰ ਸਭ ਤੋਂ ਪਹਿਲਾਂ ਤਾਂ ਲੱਖ ਲੱਖ ਵਧਾਈਆਂ ਇਸ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ।
ਬਸ ਸਾਰੇ ਪਹੁੰਚੇ ਆ, ਸੇਵਾ ਕਰ ਰਹੇ ਆ, ਮਨ ਲੱਗਿਆ ਵਧੀਆ। ਚਲੋ ਇੰਡੀਆ ਤੋਂ ਆਏ ਆ, ਚਲੋ ਗੁਰਦੁਆਰੇ ਦਾ ਸਹਾਰਾ ਮਿਲ ਜਾਂਦਾ, ਚਲੋ ਦਿਲ ਵੀ ਲੱਗਿਆ ਰਹਿੰਦਾ, ਚਲੋ ਹਾਂਜੀ ਬਿਲਕੁਲ।
ਤੁਸੀਂ ਕਿੰਨੇ ਟਾਈਮ ਤੋਂ ਇੱਥੇ ਸੇਵਾ ਕਰ ਰਹੇ ਹੋ?
ਮੈਨੂੰ ਜਿੱਥੇ ਢਾਈ ਸਾਲ ਹੋ ਗਏ। ਹਾਂਜੀ ਹਾਂਜੀ।
ਤੇ ਅੱਜ ਤੁਸੀਂ ਸਵੇਰੇ ਆ ਗਏ ਸੀ, ਤੜਕੇ ਹੀ ਆ ਗਏ ਸੀ?
ਹਾਂਜੀ ਹਾਂਜੀ, ਮੈਂ ਸਵੇਰੇ ਤੜਕੇ ਅੰਮ੍ਰਿਤ ਵੇਲੇ ਤੋਂ ਮੈਂ ਇੱਥੇ ਹੀ ਹਾਂ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਜਿਹੜੀਆਂ ਬੀਬੀਆਂ ਨੇ ਉਹ ਲਗਾਤਾਰ ਸੇਵਾ ਕਰ ਰਹੀਆਂ ਨੇ। ਮਾਤਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ, ਕਿਵੇਂ ਦਾ ਲੱਗ ਰਿਹਾ ਸੇਵਾ ਕਰਕੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਵਾਹਿਗੁਰੂ ਦੀ ਕਿਰਪਾ ਵਾ ਮਹਾਰਾਜ ਦੀ, ਗੁਰੂ ਨਾਨਕ ਦੇਵ ਜੀ ਦੇ ਲੱਖ ਲੱਖ ਵਧਾਈ ਹੋਵੇ। ਬਹੁਤ ਵਧੀਆ ਸੰਗਤ, ਬਹੁਤ ਪਿਆਰ ਆ ਉਰੇ, ਬਹੁਤ ਪਿਆਰ ਨਾਲ ਸਾਰੇ ਸੇਵਾ ਕਰਦੇ ਆ ਉਰੇ।
ਤੇ ਤੁਸੀਂ ਇੱਥੇ ਰੋਜ਼ ਸੇਵਾ ਕਰਨ ਆਉਂਦੇ ਹੋ?
ਹਾਂਜੀ, ਰੋਜ਼ ਆਈਦਾ ਵਾ।
ਕਿੰਨਾ ਸਮਾਂ ਹੋ ਗਿਆ ਸੇਵਾ ਕਰਦੇ ਹੋ?
ਮੈਨੂੰ ਇੱਥੇ ਪੰਜ ਛੇ ਮਹੀਨੇ ਹੋ ਚੱਲੇ ਕਰਦੀ ਨੂੰ। ਹਾਂਜੀ।
ਤੇ ਅੱਜ ਗੁਰਪੁਰਬ ਮੌਕੇ ਇੰਨੀਆਂ ਜ਼ਿਆਦਾ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ, ਮਤਲਬ ਪਹਿਲਾਂ ਤਾਂ ਨਹੀਂ ਦੇਖਿਆ ਹੋਣਾ ਇੰਨਾ ਜ਼ਿਆਦਾ ਇਕੱਠ।
ਹਾਂਜੀ, ਅੱਜ ਥੋੜਾ ਜ਼ਿਆਦਾ ਆ ਸੰਗਤ, ਬਾਬਾ ਜੀ ਦਾ ਜਨਮ ਦਿਨ ਕਰਕੇ ਸੰਗਤ ਵੈਸੇ ਹੀ ਰੋਜ਼ ਬਹੁਤ ਆਉਂਦੀ ਆ ਉਰੇ। ਹਾਂ, ਸਰਦਾ ਬਹੁਤ ਆ ਉਰੇ ਸੰਗਤ ਦੇ।
ਤਾਂ ਅਸੀਂ ਦੇਖਿਆ ਕਿ ਮਾਤਾ ਜੀ ਨੂੰ ਬਹੁਤ ਆਨੰਦ ਆ ਰਿਹਾ ਆ। ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਖਾਸ ਮੌਕੇ?
ਸੰਗਤ ਬਹੁਤ ਵਧੀਆ, ਸੇਵਾ ਕਰਦੇ ਆ, ਬਹੁਤ ਵਧੀਆ ਲੱਗਦਾ ਸਾਨੂੰ।
ਤੇ ਜਿਵੇਂ ਤੁਸੀਂ ਇੱਥੇ ਸੇਵਾ ਕਰ ਰਹੇ ਹੋ ਤਾਂ ਤੁਹਾਨੂੰ ਏਦਾਂ ਕਮੀ ਤਾਂ ਨਹੀਂ ਮਹਿਸੂਸ ਹੁੰਦੀ ਕਿ ਸ- ਸੰਗਤ ਸੇਵਾ ਨਹੀਂ ਕਰ ਰਹੀ ਹੈ?
ਨਾ ਨਾ, ਕੋਈ ਕਮੀ ਮਹਿਸੂਸ ਨਹੀਂ ਹੁੰਦੀ ਸਾਨੂੰ, ਸਭ ਸਭ ਵਧੀਆ ਚੱਲਦਾ ਵਾ।
ਤੇ ਜਿਹੜੇ ਇੱਥੇ ਪ੍ਰਬੰਧ ਕੀਤੇ ਗਏ ਨੇ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਸਾਰੇ ਹੀ ਬਹੁਤ ਵਧੀਆ ਨੇ, ਗੁੱਡ ਨੇ ਸਾਰੇ।
ਤਾਂ ਅੱਜ ਤੁਸੀਂ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਵੱਖ-ਵੱਖ ਗੁਰੂ ਘਰਾਂ ਦੇ ਦਰਸ਼ਨ ਕਰਵਾਏ। ਉਮੀਦ ਹੈ ਕਿ ਜਿਹੜੀਆਂ ਸੰਗਤਾਂ ਗੁਰੂ ਘਰ ਦੇ ਵਿੱਚ ਨਹੀਂ ਪਹੁੰਚ ਸਕੀਆਂ, ਵੈਸੇ ਤਾਂ ਸਾਰੇ ਸੰਗਤਾਂ ਅੱਜ ਦੇ ਦਿਨ ਤਾਂ ਖਾਸ ਕਰਕੇ ਗੁਰੂ ਘਰਾਂ ਦੇ ਵਿੱਚ ਪਹੁੰਚੀਆਂ ਹੋਣਗੀਆਂ, ਜਿਹੜੇ ਨਹੀਂ ਪਹੁੰਚ ਸਕੇ ਕਿਸੇ ਕਾਰਨਾਂ ਕਰਕੇ ਉਹਨਾਂ ਨੇ ਸਾਡੇ ਮਾਧਿਅਮ ਰਾਹੀਂ ਘਰ ਬੈਠੇ ਹੀ ਗੁਰੂ ਘਰਾਂ ਦੇ ਦਰਸ਼ਨ ਕਰ ਲਏ ਹੋਣਗੇ। ਅਸੀਂ ਸ- ਕੁਛ ਹੀ ਗੁਰਦੁਆਰੇ ਤੁਹਾਨੂੰ ਦਿਖਾ ਪਾਏ ਹਾਂ। ਬਰੈਂਪਟਨ ਦੇ ਮਿਸੀਸਾਗਾ ਦੇ ਵਿੱਚ ਸਾਰੇ ਗੁਰਦੁਆਰਿਆਂ ਦੇ ਵਿੱਚ ਬਹੁਤ ਜ਼ਿਆਦਾ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ ਅੱਜ ਦੇ ਦਿਨ ਕਰਕੇ। ਤੇ ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ। ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।